ਤੁਸੀਂ ਇਸ ਤੋਂ ਪਹਿਲਾਂ ਕਾਂਗਰਸ 'ਚ ਸੀ, ਫਿਰ ਆਪ 'ਚ ਗਏ, ਫਿਰ ਕਾਂਗਰਸ 'ਚ ਆਏ। ਆਪ 'ਚ ਜਾਣ ਦਾ ਕੀ ਕਾਰਨ ਰਿਹਾ ਤੇ ਛੱਡਣ ਦਾ ਕੀ ਕਾਰਨ ਰਿਹਾ? ਖਹਿਰਾ ਸਾਹਿਬ ਸੰਗਰੂਰ ਵੀ ਆ ਗਏ, ਇੱਥੋਂ ਇਲੈਕਸ਼ਨ ਵੀ ਲੜ ਲਈ ਸੀ ਉਹਨਾਂ ਨੇ। ਤੁਸੀਂ ਬਹੁਤ ਚਰਚਾ 'ਚ ਰਹੇ, ਤੁਸੀਂ ਉਹਨਾਂ ਦੀ ਮਦਦ ਜਿਸ ਹਿਸਾਬ ਨਾਲ ਕੀਤੀ, ਨਜ਼ਰ ਵੀ ਆਇਆ ਲੋਕਾਂ ਨੂੰ, ਪਰ ਖਹਿਰਾ ਸਾਹਿਬ ਤੁਹਾਡੀ ਮਦਦ ਲਈ ਨਹੀਂ ਦਿਖਾਈ ਨਹੀਂ ਦਿੱਤੇ।
ਉਸ ਟਾਈਮ ਮੈਂ 2017 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਦੀ ਤੁਸੀਂ ਕਿਸੇ ਤੋਂ ਪੁੱਛ ਸਕਦੇ ਹੋ, ਪੂਰੀ ਇਮਾਨਦਾਰੀ ਨਾਲ ਉਹਨਾਂ ਦੀ ਮਦਦ ਕੀਤੀ।
ਆਮ ਆਦਮੀ ਪਾਰਟੀ ਨੇ ਉਹਨਾਂ ਦੀ ਹਾਰ ਤੋਂ ਬਾਅਦ, ਤੁਹਾਡੀ ਜਿੱਤ ਤੋਂ ਬਾਅਦ ਪ੍ਰੈਸ ਕਾਨਫਰੰਸ, ਉਹਨਾਂ ਨੇ ਕਿਹਾ ਸਾਡਾ ਘਰ ਦਾ ਭੇਤੀ ਹੀ ਸਾਡੀ ਲੰਕਾ ਢਾਹ ਗਿਆ, ਯਾਨੀ ਕਿ ਗੁਰਦੀਪ ਬਾਠ ਵੱਲ ਉਹਨਾਂ ਦਾ ਇਸ਼ਾਰਾ ਸੀ ਕਿ ਬਾਗੀ ਬੰਦਾ ਸਾਨੂੰ ਹਰਾ ਗਿਆ, ਊਂ ਤਾਂ ਸਾਡੇ ਕੰਮ ਅਸੀਂ ਤਾਂ ਜਿੱਤ ਰਹੇ ਸੀ। ਪੰਜਾਬ 'ਚ ਹੋਈਆਂ ਚਾਰ ਜਿਮਨੀ ਚੋਣਾਂ ਦੇ ਵਿੱਚ ਸਭ ਤੋਂ ਹੈਰਾਨੀਜਨਕ ਤੇ ਸੱਤਾ ਧਿਰ ਦੇ ਲਈ ਪਰੇਸ਼ਾਨੀ ਵਾਲੇ ਨਤੀਜੇ ਬਰਨਾਲਾ ਹਲਕੇ ਤੋਂ ਆਏ। ਬਰਨਾਲਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਜਿੱਤ ਦਰਜ ਕੀਤੀ ਹੈ। ਅੱਜ ਸਾਡੇ ਨਾਲ Lok Point News ਤੇ ਖੁਦ ਕੁਲਦੀਪ ਸਿੰਘ ਕਾਲਾ ਢਿੱਲੋਂ ਹੋਰੀਂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਲਦੀਪ ਜੀ, ਬਹੁਤ ਬਹੁਤ ਸਵਾਗਤ ਹੈ Lok Point News ਤੇ।
Thank you very much.
Kuldeep ਜੀ, ਪਹਿਲਾਂ ਤਾਂ ਜਿੱਤ ਦੀਆਂ ਵਧਾਈਆਂ ਤੁਹਾਨੂੰ ਬਹੁਤ ਬਹੁਤ।
Thank you very much.
ਬੜੇ ਵਕਾਰੀ ਸੀਟ ਤੁਸੀਂ ਜਿੱਤ ਕੇ ਕਾਂਗਰਸ ਦੀ ਝੋਲੀ ਪਾਈ ਹੈ, ਕਿਵੇਂ ਲੱਗਦਾ?
ਦੇਖੋ, ਇੱਥੋਂ ਦੇ ਮੈਂ ਸਮਝਦਾ ਵੀ ਬਰਨਾਲਾ ਹਲਕੇ ਦੇ ਲੋਕਾਂ ਦੀ ਜਿੱਤ ਹੈ, ਇੱਥੋਂ ਦੇ ਸਾਡੇ ਵਰਕਰ ਨੇ ਉਹਨਾਂ ਦੀ ਜਿੱਤ ਹੈ ਤੇ ਮੈਨੂੰ ਇਸ ਗੱਲ ਦਾ ਮਾਣ ਹੈ, ਪ੍ਰਾਊਡ ਫੀਲ ਹੋ ਰਿਹਾ ਵੀ ਇਹਨਾਂ ਨੇ ਮੈਨੂੰ ਲੋਕਾਂ ਨੇ ਸਰਕਾਰ ਦੇ ਉਲਟ ਮੈਨੂੰ ਆਪਣਾ ਨੁਮਾਇੰਦਾ ਬਣਾਇਆ, ਮੇਰੇ ਤੇ ਭਰੋਸਾ ਪ੍ਰਗਟ ਕੀਤਾ।
ਇੱਦਾਂ ਹੋਇਆ ਨਹੀਂ ਕਦੀ, ਬਹੁਤ ਘੱਟ ਹੁੰਦਾ ਕਿ ਜਿਮਨੀ ਚੋਣ ਹੋਵੇ ਤੇ ਸੱਤਾ ਧਿਰ ਦਾ ਉਮੀਦਵਾਰ ਹਾਰ ਜੇ। ਇਹ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀ, ਕਿਸ ਤਰ੍ਹਾਂ ਨਾਲ ਇਹ ਸਾਰਾ ਕੁਝ ਵਾਪਰਿਆ?
ਦੇਖੋ, ਜਿਹੜੀ ਰਾਜਧਾਨੀਆਂ ਨੇ ਰਾਜਨੀਤਿਕ ਲੋਕਾਂ ਦੀਆਂ ਜਾਂ ਪਾਰਟੀਆਂ ਦੀਆਂ, ਉਹ ਲੋਕ ਬਣਾਉਂਦੇ ਨੇ ਤੇ ਜਿਹੜੇ ਜਦੋਂ ਉਹਨਾਂ ਲੋਕ ਮਹਿਸੂਸ ਕਰਨ ਵੀ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਹੈ, ਸਾਡੇ ਭਰੋਸੇ ਨੂੰ ਤੋੜਿਆ ਗਿਆ, ਤਾਂ ਜਿਹੜੇ ਇਹ ਲੋਕ ਆ ਉਹੀ ਜਿਹੜੇ ਰਾਜਨੀਤਿਕ ਰਾਜਧਾਨੀਆਂ ਹੁੰਦੇ, ਕਿਲ੍ਹੇ ਹੁੰਦੇ, ਉਹਨਾਂ ਨੂੰ ਢਾਉਂਦੇ ਨੇ। ਖਾਸ ਕਰ ਜਿਹੜੇ ਬਰਨਾਲਾ ਹਲਕੇ ਦੇ ਲੋਕ ਨੇ, ਸੰਗਰੂਰ ਪਾਰਲੀਮਾਨੀ ਹਲਕੇ ਦੇ ਲੋਕ ਨੇ, ਇਹਨਾਂ ਦੇ ਹਿੱਸੇ ਤਾਂ ਪਹਿਲਾਂ ਵੀ ਇਹੀ ਕੁਛ ਆਇਆ ਵੀ ਇਹਨਾਂ ਨੇ ਹਮੇਸ਼ਾ ਜਿੱਥੇ ਜਦੋਂ ਵੀ ਇਹਨਾਂ ਨੇ ਕਿਸੇ ਨੇ ਕੋਈ ਵਾਅਦਾ ਖਿਲਾਫੀ ਕੀਤੀ ਹੈ ਜਾਂ ਇਹਨਾਂ ਦੇ ਭਰੋਸੇ ਨੂੰ ਕਦੇ ਤੋੜਿਆ, ਤਾਂ ਇਹ ਲੋਕ ਜਿਹੜੇ ਪਲਕਾਂ ਤੇ ਬਿਠਾਉਂਦੇ ਆ ਤੇ ਉਹ ਫਿਰ ਛੇਤੀ ਜਿਹੜਾ ਉਹਨਾਂ ਨੂੰ ਉਸ ਗੱਲ ਲਈ ਸਬਕ ਵੀ ਦਿੰਦੇ ਆ ਇਸ ਗੱਲ ਦੇ।
ਆਮ ਆਦਮੀ ਪਾਰਟੀ ਨੇ ਇਹ ਹਲਕਾ ਚਾਰ ਵਾਰ ਜਿੱਤਿਆ, 2014 ਚ ਵੀ, 2019 ਚ ਵੀ, 17 ਚ ਵੀ ਤੇ 22 ਚ ਵੀ, ਫਿਰ 2024 ਚ ਵੀ। ਆਖਿਰਕਾਰ ਆਮ ਆਦਮੀ ਪਾਰਟੀ ਤੋਂ ਕਿਹੜੀਆਂ ਚੂਕ ਹੋ ਗਈ ਕਿ ਉਹ ਇਹ ਹਲਕੇ ਨੂੰ ਲੂਜ਼ ਕਰ ਗਈ?
ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਲੋਕਾਂ ਨਾਲ ਜਿਹੜੀਆਂ ਫੇਕ ਕਮਿਟਮੈਂਟਸ ਹੋਈਆਂ, ਚਾਹੇ ਉਹ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਇਹ ਕਹਿੰਦੇ ਸੀ ਅਸੀਂ ਬਹੁਤ ਦਿੱਲੀ ਮਾਡਲ ਲੈ ਕੇ ਆਵਾਂਗੇ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਤੇ ਬਣਾ ਦਾਂਗੇ ਗੌਰਮੈਂਟ ਦੇ ਸਕੂਲ। ਇੱਥੋਂ ਤੱਕ ਵੀ ਕਿਹਾ ਇਹਨਾਂ ਨੇ ਵੀ ਜਿਹੜੇ ਗੌਰਮੈਂਟ ਦੇ ਸਕੂਲ ਸੀ ਇੰਨੇ ਵਧੀਆ ਬਣਾ ਦਾਂਗੇ, ਜਿਹੜਾ ਉੱਥੋਂ ਦਾ ਡੀਸੀ ਹੈ ਜਾਂ ਐਸਐਸਪੀ ਹੈ, ਅਫੀਸਰ ਨੇ ਉੱਥੋਂ ਦੇ, ਉਹ ਵੀ ਪ੍ਰੈਫਰੈਂਸ ਕਰਨਗੇ ਉਹ ਸਕੂਲਾਂ ਵਿੱਚ ਆਪਣੇ ਬੱਚੇ ਪੜ੍ਹਾਉਣ ਨੂੰ। ਕਹਿੰਦੇ ਇੱਕੋ ਬੈਂਚ ਤੇ ਬਹਿ ਕੇ ਪੜ੍ਹਿਆ ਕਰਨਗੇ, ਉੱਥੇ ਮਜ਼ਦੂਰ ਦਾ ਬੱਚਾ, ਉੱਥੇ ਡੀਸੀ ਦਾ ਬੱਚਾ, ਉੱਥੇ ਕੋਈ ਰਾਜਨੀਤਿਕ ਬੰਦੇ ਦਾ ਬੱਚਾ। ਇਸ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਨਜ਼ਰ ਨਹੀਂ। ਈਵਨ ਕਿ ਜੇ ਮੈਂ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇੱਥੇ ਪੂਰੇ ਜ਼ਿਲ੍ਹੇ 'ਚ 15 ਜਾਂ 18 ਪ੍ਰਿੰਸੀਪਲ ਨੇ ਜਿਹੜੇ ਸਾਰੇ ਸਕੂਲਾਂ ਨੂੰ ਵੇਖਦੇ ਨੇ।
ਇੱਕ ਇੱਕ ਪ੍ਰਿੰਸੀਪਲ 15 15 ਸਕੂਲ ਵੇਖ ਰਿਹਾ। ਫਿਰ ਇਹਨਾਂ ਨੇ ਹੈਲਥ ਦੀ ਗੱਲ ਕੀਤੀ ਸੀ ਵੀ ਅਸੀਂ ਮੁਹੱਲਾ ਕਲੀਨਿਕ ਬਣਾ ਦਾਂਗੇ, ਗਰੀਬਾਂ ਦਾ ਫ੍ਰੀ ਇਲਾਜ ਹੋਇਆ ਕਰੂਗਾ, ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਇੱਕ ਇੱਕ ਵੱਡੇ ਹਸਪਤਾਲ ਬਣਾਵਾਂਗੇ, ਤੁਹਾਨੂੰ ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ ਪਿਆ ਕਰਨੀ, ਇੱਥੇ ਸਾਰੇ ਇਲਾਜ ਹੋ ਜਾਇਆ ਕਰਨਗੇ। ਇਸ ਤਰ੍ਹਾਂ ਦੀ ਵੀ ਕੋਈ ਇਹਨਾਂ ਦੀ ਕੋਈ ਡਿਵੈਲਪਮੈਂਟ ਮੈਨੂੰ ਕਿਤੇ ਕਿਸੇ ਨੂੰ ਵੀ ਨਜ਼ਰ ਨਹੀਂ ਆਈ। ਜਿਹੜੇ ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ, ਇਹਨਾਂ ਨੇ ਸਮਾਂ ਜਿਹੜੇ ਸਾਡੇ ਪਹਿਲਾਂ ਮਿੰਨੀ ਹੈਲਥ ਸੈਂਟਰ ਸੀ, 10 ਬਿਸਤਰਾਂ ਜਾਂ 20 ਬਿਸਤਰਾਂ ਦੇ ਹਸਪੀਟਲ ਸੀ, ਉਹਨਾਂ ਦਾ ਦਰਜਾ ਘਟਾ ਕੇ ਉਹਨੂੰ ਮੁਹੱਲਾ ਕਲੀਨਿਕ ਬਣਾਤਾ। ਉੱਥੇ ਕੋਈ ਨਵੀਂ ਚੀਜ਼ ਤਾਂ ਹੋਈ ਨਹੀਂ, ਨਾ ਉੱਥੇ ਡਾਕਟਰ ਹੈ, ਨਾ ਉੱਥੇ ਮੈਡੀਸਨ ਹੈ, ਨਾ ਪ੍ਰੋਪਰ ਸਟਾਫ ਹੈ, ਲੋਕਾਂ ਦਾ ਕੋਈ ਰਿਲੀਫ ਨਹੀਂ ਮਿਲੀ ਉਹਦੇ ਨਾਲ। ਮੁਹੱਲਾ ਕਲੀਨਿਕ ਮੀਨ ਮੰਨ ਲਓ ਮੇਰਾ ਆਹ ਇੱਕ ਏਰੀਆ, ਜਿਵੇਂ ਪਿੰਡਾਂ 'ਚ ਅਸੀਂ ਪੱਤੀਆਂ ਕਹਿ ਦਿੰਦੇ ਹਾਂ, ਸ਼ਹਿਰਾਂ 'ਚ ਮੁਹੱਲਾ ਕਹਿ ਦਿੰਦੇ ਹਾਂ। ਕਮਿਟਮੈਂਟ ਤਾਂ ਇਹ ਹੋਈ ਸੀ ਵੀ ਹਰ ਮੁਹੱਲੇ 'ਚ ਅਸੀਂ ਕਲੀਨਿਕ ਬਣਾਵਾਂਗੇ। ਤੇ ਤੁਸੀਂ ਮੇਰਾ ਜਿਵੇਂ ਆ ਏਰੀਆ ਜਿੱਥੇ ਤੁਸੀਂ ਬੈਠੇ ਹੋ ਹੰਡਿਆਇਆ ਰੋਡ ਦੇ ਉੱਤੇ, ਇੱਥੇ ਆਲੇ ਦੁਆਲੇ ਤੁਸੀਂ ਨਿਗਾਹ ਮਾਰ ਲਓ, ਇੱਕ ਵੀ ਮੁਹੱਲਾ ਕਲੀਨਿਕ ਬਣਿਆ ਹੋਵੇ। ਇਹ 5-7 ਕਿਲੋਮੀਟਰ ਦਾ ਰਾਊਂਡ ਹੈ, ਜਿਵੇਂ ਹੰਡਿਆਇਆ ਤੋਂ ਲੈ ਕੇ ਬਰਨਾਲਾ, ਫਿਰ ਉਹ ਟੀ ਪੁਆਇੰਟ ਹੈ, ਇੱਕ ਵੀ ਮੁਹੱਲਾ ਕਲੀਨਿਕ ਨਹੀਂ। ਇੱਦਾਂ ਹੀ ਦੂਸਰੀ ਸਾਈਡ ਲਾ ਲਓ, ਜਿੱਥੇ ਜਿਹੜੇ ਪੁਰਾਣੇ ਸਾਡੇ ਡਿਸਪੈਂਸਰੀ ਸੀਗੀਆਂ ਜਾਂ ਮਿਨੀ ਹੈਲਥ ਸੈਂਟਰ ਸੀ, ਉਹਨਾਂ ਨੂੰ ਇਹਨਾਂ ਨੇ ਰੰਗ ਰੋਗਨ ਕਰਕੇ ਆਪਣੀ ਫੋਟੋ ਲਾ ਕੇ ਜਿਹੜਾ ਉਹ ਮੁਹੱਲਾ ਕਲੀਨਿਕ ਦਾ ਨਾਂ ਦਿੱਤਾ। ਤੇ ਫਿਰ ਇਹਨਾਂ ਨੇ ਕਿਸਾਨਾਂ ਨਾਲ ਗੱਲ ਕੀਤੀ ਵੀ ਅਸੀਂ ਤਾਂ ਸਾਰੀਆਂ ਫਸਲਾਂ ਤੇ MSP ਦੇ ਦਾਂਗੇ, 5 ਮਿੰਟਾਂ ਦੇ ਵਿੱਚ ਦੇ ਦਾਂਗੇ ਤੁਹਾਨੂੰ, ਕੇਰਾਂ ਕੁਰਸੀ ਤੇ ਬਿਠਾਓ। ਉਹ ਵੀ ਸਾਰੀਆਂ ਕਮਿਟਮੈਂਟਸ ਫੇਕ ਹੋਈਆਂ, ਇੱਕ ਵੀ ਗੱਲ ਤੇ ਈਵਨ ਕਿ ਜਿਹੜੀ ਸਾਡੀ ਝੋਨੇ ਦੀ ਫਸਲ ਸੀਗੀ ਸਿਉਨੇ ਵਰਗੀ, ਜਿਹਨੂੰ ਆੜ੍ਹਤੀਆ ਸੈਲਰਾਂ ਵਾਲਾ ਵੇਟ ਕਰਦਾ ਹੁੰਦਾ ਸੀ ਯਾਰ ਵੀ ਤੁਸੀਂ ਮੰਡੀ ਜਾਣ ਦੀ ਲੋੜ ਨਹੀਂ, ਸਿੱਧੀ ਸਾਡੇ ਸ਼ੈਲਰ ਚ ਲਾ ਦਿਓ ਟਰਾਲੀ, ਐਤਕੀਂ ਉਹ ਮੰਡੀਆਂ 'ਚ ਰੁਲ ਰਿਹਾ ਕਿਸਾਨ ਸਾਡਾ, ਕੋਈ ਮੌਕੇ ਤੇ ਪ੍ਰਬੰਧ ਨਹੀਂ ਕੀਤੇ, DAP ਦਾ ਮੌਕੇ ਤੇ ਪ੍ਰਬੰਧ ਨਹੀਂ ਕੀਤਾ। ਫਿਰ ਇਹਨਾਂ ਨੇ ਓਲਡ ਪੈਨਸ਼ਨ ਜਿਹੜੇ ਸੀਗੇ ਸਾਡੇ, ਜਿਹੜੇ ਸਕੀਮ ਦੀ ਗੱਲ ਕੀਤੀ, ਜਿਹੜੇ ਸਾਡੇ ਪੁਰਾਣੇ ਰਿਟਾਇਰਡ EMPLOYEES ਨੇ, ਉਹ ਤੇ ਕੋਈ ਉਹ ਕਮਿਟਮੈਂਟ ਨਹੀਂ ਕੀਤੀ। ਫਿਰ ਇਹਨਾਂ ਨੇ ਕੀਤਾ ਸੀ ਜਿਹਨੂੰ ਰੰਗਲਾ ਪੰਜਾਬ ਬਣਾਵਾਂਗੇ, ਇੱਕ ਨਵੀਂ ਕ੍ਰਾਂਤੀ ਆਊ, ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ, ਉਹਨਾਂ ਨੂੰ ਵਿਦੇਸ਼ਾਂ ਜਾਣ ਦੀ ਲੋੜ ਨਹੀਂ ਪਊ। ਈਵਨ ਕਿ ਇਹ ਵੀ ਕਿਹਾ ਵੀ ਗੋਰੇ ਇੱਥੇ ਕੰਮ ਕਰਨ ਵਾਸਤੇ ਆਇਆ ਕਰਨਗੇ। ਤਾਂ ਇਸ ਤਰ੍ਹਾਂ ਦਾ ਕੋਈ ਵੀ ਜਿਹੜੀਆਂ ਸਾਰੀਆਂ ਜਿਹੜੀਆਂ ਗੱਲਾਂ ਰਹੀਆਂ ਫੇਕ ਕਮਿਟਮੈਂਟ ਸੀਗੀਆਂ। ਇਹ ਲੋਕ ਸਮਝਦੇ ਵੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ, ਸਾਡੇ ਨਾਲ ਇੱਕ ਵਾਅਦਾ ਖਿਲਾਫੀ ਕੀਤੀ ਹੈ।
ਆਮ ਆਦਮੀ ਪਾਰਟੀ ਨੇ ਉਹਨਾਂ ਦੀ ਹਾਰ ਤੋਂ ਬਾਅਦ, ਤੁਹਾਡੀ ਜਿੱਤ ਤੋਂ ਬਾਅਦ ਪ੍ਰੈਸ ਕਾਨਫਰੰਸ, ਉਹਨਾਂ ਨੇ ਕਿਹਾ ਸਾਡਾ ਘਰ ਦਾ ਭੇਤੀ ਹੀ ਸਾਡੀ ਲੰਕਾ ਢਾਹ ਗਿਆ, ਯਾਨੀ ਕਿ ਗੁਰਦੀਪ ਬਾਠ ਵੱਲ ਉਹਨਾਂ ਦਾ ਇਸ਼ਾਰਾ ਸੀ ਕਿ ਬਾਗੀ ਬੰਦਾ ਸਾਨੂੰ ਹਰਾ ਗਿਆ, ਉਹ ਤਾਂ ਸਾਡੇ ਕੰਮ ਅਸੀਂ ਤਾਂ ਜਿੱਤ ਰਹੇ ਸੀ।
ਦੇਖੋ, ਇਹ ਹਰੇਕ ਦਾ ਆਪਣਾ ਵੱਖਰਾ ਵੱਖਰਾ, ਜਿਹੜੀ ਮੇਰੀ ਸਮਝ ਮੁਤਾਬਕ ਜਿਹੜੇ ਰਾਜਸੀ ਮਾਹਰ ਨੇ ਉਹਨਾਂ ਮੁਤਾਬਕ ਤਾਂ ਵੀ ਉਹਦੇ ਜਿਹੜੀ ਜਿਹੜੀ ਉਹਨਾਂ ਦੇ ਐਂਟੀ ਵੋਟ ਸੀ, ਐਂਟੀ ਪਾਰਟੀ ਵੋਟ ਸੀ ਜਾਂ ਉਹਨਾਂ ਦੇ ਨਾਰਾਜ਼ ਵਲੰਟੀਅਰ ਸੀ, ਗੁਰਦੀਪ ਬਾਠ ਉਹਨਾਂ ਨੂੰ ਸਾਂਭ ਗਏ, ਨਹੀਂ ਉਹਨਾਂ ਨੇ ਵੋਟ ਸਾਨੂੰ ਕਰਨੀ ਸੀ। ਜਿਹੜੀ anti leadership, local leadership, anti government ਜਾਂ ਆਮ ਆਦਮੀ ਪਾਰਟੀ ਜਿਹੜੀ ਵੋਟ ਸੀ ਉਹ ਵੰਡੀ ਗਈ। ਉਹ ਤਾਂ ਜੇ ਉਹ ਨਾ ਖੜਾ ਹੁੰਦਾ ਵੋਟ ਸਾਨੂੰ ਪੈਣੀ ਸੀ।
ਵੀ ਤੁਹਾਨੂੰ ਲੱਗਦਾ ਗੁਰਦੀਪ ਬਾਠ ਮੀਡੀਆ ਨੂੰ ਸੇਵ ਕਰਨ ਆਇਆ ਸੀ?
ਬਿਲਕੁਲ ਬਿਲਕੁਲ ਬਿਲਕੁਲ। ਉਹ ਤਾਂ ਜਿਹੜੇ ਉਹ ਨਾਰਾਜ਼ ਸੀ ਵਲੰਟੀਅਰ, ਜਿਹੜੇ ਗੁੱਸੇ ਸੀ ਇਹਨਾਂ ਨਾਲੋਂ, ਉਹ ਉੱਥੇ ਮਤਲਬ ਉਹਨਾਂ ਨੇ ਗੁਰਦੀਪ ਬਾਠ ਨੇ ਸਾਂਭ ਲਏ। ਅਲਟੀਮੇਟਲੀ ਜੇ ਉਹ 17,000 ਵੋਟ ਲੈ ਗਿਆ ਤੇ ਘੱਟੋ ਘੱਟ ਮੈਂ ਮਹਿਸੂਸ ਕਰਦਾ ਵੀ ਉਹ 10,000 ਵੋਟ ਮੈਨੂੰ ਪੈਣੀ ਸੀ। ਜਿਹੜੀ 5-7,000 ਵੋਟ ਬਾਕੀ ਦੀ ਉਹ ਦੂਜਿਆਂ 'ਚ ਵੰਡੀ ਜਾਂਦੀ, ਹੋ ਸਕਦਾ 2-2,500 ਉਹਨਾਂ 'ਚੋਂ ਪਿੱਛੇ ਆਮ ਆਦਮੀ ਪਾਰਟੀ ਨੂੰ ਪੈ ਜਾਂਦੀ। ਤਾਂ ਇਹ ਤਾਂ ਵੈਸੇ ਵੀ ਤੁਸੀਂ ਕਿਸੇ ਆਮ ਜਿਹੜੇ ਬੰਦੇ ਨਾਲ ਆਪਾਂ ਗੱਲ ਕਰਾਂ ਜਿਹਨੂੰ ਕੋਈ ਬਾਹਲੀ ਰਾਜਸੀ ਗਿਆਨ ਨਾ ਹੋਵੇ, ਉਹ ਵੀ ਇਸ ਗੱਲ ਨੂੰ ਸਮਝਦਾ ਵੀ ਭਾਈ ਜਿਹੜੀ ਨਿਰਾਸ਼ ਵੋਟ ਆ ਉਹੀ ਗੁਰਦੀਪ ਬਾਠ ਨੂੰ ਪਈ, ਉਹ ਵੰਡੀ ਗਈ, ਉਹਦੇ ਨਾਲ ਉਹਨਾਂ ਨੂੰ ਕੀ ਫਾਇਦਾ ਹੋਣ ਲੱਗਿਆ ਸੀ? ਜੇ ਕਿਤੇ ਗੁਰਦੀਪ ਬਾਠ ਨਾ ਖੜੇ ਹੁੰਦੇ ਸਾਡੀ ਲੀਡ ਹੋਰ ਜ਼ਿਆਦਾ ਹੁੰਦੀ।
ਤੁਸੀਂ ਇਸ ਤੋਂ ਪਹਿਲਾਂ ਕਾਂਗਰਸ 'ਚ ਸੀ, ਫਿਰ ਆਪ 'ਚ ਗਏ, ਫਿਰ ਕਾਂਗਰਸ 'ਚ ਆਏ। ਆਪ 'ਚ ਜਾਣ ਦਾ ਕੀ ਕਾਰਨ ਰਿਹਾ ਤੇ ਛੱਡਣ ਦਾ ਕੀ ਕਾਰਨ ਰਿਹਾ?
ਦੇਖੋ, ਜਿਹੜਾ ਮੇਰਾ ਆਪ ਦੇ ਵਿੱਚ ਜਾਣ ਦਾ ਕਾਰਨ ਇੱਕ ਸੀ ਵੀ ਮੇਰੇ ਕੋਈ ਨਿੱਜੀ ਸੈਂਟੀਮੈਂਟ ਨੂੰ ਕਿਸੇ ਨੇ ਹਿੱਟ ਕੀਤਾ ਸੀ ਉਦੋਂ ਦੇ ਮੌਜੂਦਾ ਲੀਡਰਸ਼ਿਪ ਨੇ।
ਕਿੰਨੇ?
ਚਲੋ, ਜੋ ਵੀ ਉਸ ਟਾਈਮ ਸੀ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। 2016 ਦੇ ਵਿੱਚ ਜੋ ਇੱਥੇ ਕਾਂਗਰਸ ਪਾਰਟੀ ਨੂੰ ਲੀਡ ਕਰਦਾ ਸੀਗਾ ਜਾਂ ਸਟੇਟ ਨੂੰ ਲੀਡ ਕਰਦੇ ਸੀ, ਉਹਨਾਂ ਨੇ ਸਾਡੇ ਕੋਈ ਨਿੱਜੀ ਸੈਂਟੀਮੈਂਟ ਨੂੰ ਬਹੁਤ ਜ਼ਿਆਦਾ ਹਰਟ ਕੀਤਾ ਸੀ। ਤੇ ਉਹ ਜਿਹੜਾ ਫਿਰ ਉੱਥੇ ਇੱਕ ਮਾਯੂਸੀ ਵੀ ਆਉਂਦੀ ਹੈ ਜਦੋਂ ਤੁਹਾਨੂੰ ਤੁਹਾਡੀ ਪਾਰਟੀ ਦੇ ਬੰਦੇ ਜਾਂ ਤੁਹਾਡੇ ਲੀਡਰਸ਼ਿਪ ਤੁਹਾਨੂੰ ਕਿਸੇ ਦੁੱਖ ਦੇ ਵੇਲੇ ਹੌਸਲਾ ਦੇਣ ਦੀ ਬਜਾਏ ਤੁਹਾਨੂੰ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰੇ, ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰੇ, ਤੁਹਾਡੇ ਸੈਂਟੀਮੈਂਟ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕਰੇ। ਤਾਂ ਰੋਸ ਵਜੋਂ ਸੀ ਮੈਂ ਆਮ ਆਦਮੀ ਪਾਰਟੀ ਗਿਆ ਸੀ। ਪਰ ਮੈਂ ਉੱਥੇ ਵੀ ਜਿੱਥੇ ਮੈਂ ਗਿਆ, ਮੈਂ ਹਮੇਸ਼ਾ ਮੈਂ ਇਮਾਨਦਾਰੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਜਿਹਦਾ ਮੈਂ ਖੜ੍ਹਾ, ਮੈਂ ਇਮਾਨਦਾਰੀ ਨਾਲ ਖੜ੍ਹਾ, ਕਦੇ ਉਹਨੂੰ ਪਿੱਠ ਨਹੀਂ ਵਿਖਾਈ। ਤੇ ਉਸ ਟਾਈਮ ਮੈਂ 2017 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ, ਤੁਸੀਂ ਕਿਸੇ ਤੋਂ ਪੁੱਛ ਸਕਦੇ ਹੋ, ਪੂਰੀ ਇਮਾਨਦਾਰੀ ਨਾਲ ਮੈਂ ਉਹਨਾਂ ਦੀ ਮਦਦ ਕੀਤੀ ਤੇ ਮੈਨੂੰ ਉਹਨਾਂ ਨੇ ਮੇਰਾ ਕੰਮ ਦੇਖ ਕੇ ਜ਼ਿਲ੍ਹਾ ਪ੍ਰਧਾਨ ਵੀ ਬਣਾਇਆ।
ਜ਼ਿਲ੍ਹਾ ਪ੍ਰਧਾਨ ਵੀ।
ਹਾਂ, ਤੇ ਉਸ ਤੋਂ ਬਾਅਦ ਉਹ ਪਾਰਟੀ ਖਿੰਡ ਗਈ। ਜੋ ਉਸ ਟਾਈਮ ਗੱਲਾਂ ਕੀਤੀਆਂ ਸੀ, ਮੈਨੂੰ ਲੱਗਿਆ ਯਾਰ ਇਹ ਸਾਰਾ ਕੁਝ ਫੇਕ ਹੈ।
ਤੁਸੀਂ ਉਸ ਸਿਨੈਰੀਓ 'ਚ ਬਾਹਰ ਹੋਏ ਸੀ ਜਦੋਂ ਸੁਖਪਾਲ ਸਿੰਘ ਖਹਿਰਾ ਵਾਲਾ ਕੇਸ ਚੱਲਿਆ ਸੀ?
ਜੀ ਹਾਂ, ਸੁਖਪਾਲ ਸਿੰਘ।
ਤੁਸੀਂ ਖਹਿਰਾ ਹੋਰਾਂ ਨਾਲ ਚਲੇ ਗਏ ਸੀ?
ਮੈਂ ਖਹਿਰਾ ਹੋਰਾਂ ਨਾਲ, ਕਿਉਂਕਿ ਆਮ ਵਲੰਟੀਅਰ ਸਾਰੇ ਚਲੇ ਗਏ ਸੀ ਉੱਥੇ। ਕੁਝ ਲੋਕ ਸਾਡੇ ਲੀਡਰ ਵੀ ਸੀਗੇ ਜਿਹੜੇ ਕਹਿੰਦੇ ਸੀ ਆਪਾਂ ਇਦਾਂ ਕਰਨਾ, ਉਹ ਵਾਪਸ ਮੁੜ ਗਏ।
ਕਿਹੜੇ ਕਿਹੜੇ ਲੀਡਰ ਸੀ?
ਚਲੋ ਕੋਈ ਵੀ ਸੀਗੇ ਹੋਰ ਕਾਫੀ ਜਿਹੜੇ ਉਸ ਟਾਈਮ ਇੱਥੇ ਸੀਗੇ ਬੰਦੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਇੱਕਦਮ ਤਾਂ ਹਰੇਕ ਨੂੰ ਮਾਯੂਸ ਹੋਏ ਜੋ ਖਹਿਰਾ ਸਾਹਿਬ ਨੂੰ ਉਤਾਰਿਆ ਇਹਨਾਂ ਨੇ ਵੀ ਜਾਂ ਚੰਗਾ ਬੰਦਾ ਕੰਮ ਕਰਦਾ, ਉਹਨੂੰ ਤੁਸੀਂ ਉਤਾਰਤਾ, ਵੀ ਲੋਕਾਂ ਦੀ ਆਵਾਜ਼ ਉਠਾਉਂਦਾ ਹੈ, ਇੱਕ ਆਪੋਜੀਸ਼ਨ ਲੀਡਰ ਦੀ ਭੂਮਿਕਾ ਨੂੰ ਚੰਗੀ ਤਰ੍ਹਾਂ ਨਿਭਾ ਰਿਹਾ ਹੈ। ਤੇ ਜਦੋਂ ਉਹ ਲਾਹਿਆ ਤਾਂ ਕਾਫੀ ਜ਼ਿਆਦਾ ਇੱਥੇ ਲੋਕਾਂ ਦੇ ਵਿੱਚ, ਖਾਸ ਕਰ ਜਿਵੇਂ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਉਸ ਗੱਲ ਦਾ ਕਾਫੀ ਰੋਸ ਸੀ। ਤੇ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਅਸੀਂ ਖਹਿਰਾ ਸਾਹਿਬ ਨੂੰ ਇੱਥੇ ਆ ਗਏ ਸੀ, ਉਹਨਾਂ ਦਾ ਉਹਨੂੰ welcome ਵੀ ਕੀਤਾ ਤੇ ਕੁਝ ਬੰਦੇ ਪਿੱਛੇ ਹਟ ਗਏ ਸੀ। ਮੇਰੀ ਆਦਤ, ਮੈਂ ਜਿੱਥੇ ਖੜ੍ਹ ਗਿਆ ਮੈਂ ਕਦੇ ਪਿੱਛੇ ਨਹੀਂ ਹਟਿਆ, ਚਾਹੇ ਨਫਾ ਹੋਵੇ ਚਾਹੇ ਨੁਕਸਾਨ ਹੋਵੇ।
ਖਹਿਰਾ ਸਾਹਿਬ ਸੰਗਰੂਰ ਵੀ ਆ ਗਏ, ਇੱਥੋਂ ਇਲੈਕਸ਼ਨ ਵੀ ਲੜ ਲਈ ਸੀ ਉਹਨਾਂ ਨੇ। ਤੁਸੀਂ ਬਹੁਤ ਚਰਚਾ 'ਚ ਰਹੇ, ਤੁਸੀਂ ਉਹਨਾਂ ਦੀ ਮਦਦ ਜਿਸ ਹਿਸਾਬ ਨਾਲ ਕੀਤੀ, ਨਜ਼ਰ ਵੀ ਆਇਆ ਲੋਕਾਂ ਨੂੰ, ਪਰ ਖਹਿਰਾ ਸਾਹਿਬ ਤੁਹਾਡੀ ਮਦਦ ਲਈ ਨਹੀਂ ਦਿਖਾਈ ਨਹੀਂ ਦਿੱਤੇ।
ਦੇਖੋ, ਇੱਥੇ ਕੀ ਹੈ ਵੀ ਪਾਰਟੀ ਦਾ ਕੋਈ ਡਿਸਪਲਿਨ ਹੈ, ਉਹਦੇ 'ਚ ਕੀ ਹੈ ਵੀ ਅੱਡੋ ਅੱਡੀ ਹਲਕਿਆਂ ਦੀਆਂ ਡਿਊਟੀਆਂ ਲੱਗੀਆਂ ਸੀ। ਜਿਹੜੇ ਮੇਰੇ ਹਲਕੇ ਦੇ ਵਿੱਚ ਪਟਿਆਲਾ ਪਾਰਲੀਮਾਨੀ ਹਲਕਾ, ਫਤਿਹਗੜ੍ਹ ਸਾਹਿਬ ਪਾਰਲੀਮਾਨੀ ਹਲਕਾ, ਅੱਧਾ ਬਠਿੰਡਾ ਪਾਰਲੀਮਾਨੀ ਹਲਕਾ, ਜਿਵੇਂ ਮਾਨਸਾ ਜ਼ਿਲ੍ਹੇ ਦੇ, ਉਹਨਾਂ ਆਗੂਆਂ ਦੀਆਂ ਡਿਊਟੀਆਂ ਮੇਰੇ ਇੱਥੇ ਲੱਗੀਆਂ ਹੋਈਆਂ ਸੀ। ਇੱਦਾਂ ਹੀ ਜਿਵੇਂ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਉਹਨਾਂ ਹਲਕਿਆਂ, ਉਹਨਾਂ ਆਗੂਆਂ ਦੀਆਂ ਡਿਊਟੀਆਂ ਲੱਗੀਆਂ ਸੀਗੀਆਂ ਚੱਬੇਵਾਲ। ਕੁਛ ਦੀਆਂ ਲੱਗੀਆਂ ਸੀ ਇੱਦਾਂ ਹੀ ਡਿਵਾਈਡ ਕਰਕੇ ਲੱਗੀਆਂ ਹੋਈਆਂ ਸੀ। ਜਿਨ੍ਹਾਂ ਦੀਆਂ ਡਿਊਟੀਆਂ ਇੱਥੇ ਲੱਗੀਆਂ, ਉਹ ਮੇਰੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ, ਦਿਨ ਰਾਤ ਇੱਕ ਕਰਕੇ ਉਹਨਾਂ ਨੇ ਆਪਣੀ ਇਲੈਕਸ਼ਨ ਸਮਝ ਕੇ ਮੇਰੀ ਇਲੈਕਸ਼ਨ ਲੜਿਆ।
ਆਪਾਂ ਆਖਰੀ ਸਵਾਲਾਂ ਵੱਲ ਚੱਲਦੇ ਹਾਂ। ਕੀ ਲੀਡਰ ਕਿਹੜੇ ਰਹੇ ਤੁਹਾਡੀ ਇਸ ਸਕਸੈਸ ਦੇ ਵਿੱਚ, ਚੋਣ ਜਿੱਤਣ ਦੇ ਵਿੱਚ? ਦੋ ਤਿੰਨ ਨਾਮ ਬੜੇ ਆਮ ਜਦੋਂ ਅਸੀਂ ਫਿਰ ਕੇ ਦੇਖਦੇ ਹਾਂ, ਬੜੇ ਚਰਚਾ ਚ ਆਉਂਦੇ ਆ ਕਾਂਗਰਸੀ ਹਲਕਿਆਂ 'ਚ ਵੀ, ਤੁਸੀਂ ਕਿਹਨੂੰ ਗੱਲ ਮੰਨਦੇ ਹੋ ਵੀ?
ਉਹ ਜਿੰਨਿਆਂ ਦੀ ਵੀ, ਜਿਹਨੇ ਵੀ ਇੱਥੇ ਆਮ ਵਰਕਰ ਤੋਂ ਲੈ ਕੇ ਮੈਂ ਕਿਸੇ ਕਿਸੇ ਇੱਕ ਬੰਦੇ ਨੂੰ ਇਹਦਾ ਇਹ ਨਹੀਂ, ਇੱਕ ਇੱਕ ਆਮ ਵਰਕਰ ਦਾ, ਚਾਹੇ ਲੋਕਲ ਸੀ, ਚਾਹੇ ਜਿਹੜੇ ਬਾਹਰੋਂ ਵਰਕਰ ਡਿਊਟੀ ਲੱਗੇ, ਹਰ ਇੱਕ ਨੇ ਇੱਥੇ ਦਿਨ ਰਾਤ ਇੱਕ ਕੀਤਾ। ਲੀਡਰ ਵੀ ਜਿੰਨੇ ਆਏ, ਚਾਹੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਜੀ ਹੋਣ, ਬਜਿੰਦਰ ਸਿੰਗਲਾ ਜੀ ਹੋਣ, ਬਲਬੀਰ ਸਿੰਘ ਸਿੱਧੂ ਸੀ, ਘਰ ਘਰ ਤੁਰੇ ਫਿਰਦੇ ਰਹੇ ਇੱਥੇ ਉਹ ਵੀ, ਗੁਰਕੀਰਤ ਸਿੰਘ ਕੋਟਲੀ, ਹਰਦਿਆਲ ਸਿੰਘ ਕੰਬੋਜ, ਲੱਖਾ ਜੀ ਪੈਲ ਜਿਹੜੇ MLA ਸਾਡੇ, ਹੈਰੀ ਮਾਨ ਸਾਹਿਬ, ਕਾਫੀ ਜਿੰਨੇ ਵੀ ਜਿਨ੍ਹਾਂ ਦੀਆਂ ਮਤਲਬ ਇੱਥੇ ਡਿਊਟੀ ਲੱਗੀ ਸੀ, ਉਹਨੇ ਬੜੀ ਇਮਾਨਦਾਰੀ ਨਾਲ ਮੇਰੀ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਸਾਰੇ ਨੇ, ਘਰ ਘਰ ਗਏ ਸਾਰੇ। ਇਹੀ ਜਿਹੜੀ ਪੂਰੀ ਪਾਰਟੀ ਨੇ ਮੇਰੀ ਇਲੈਕਸ਼ਨ ਨੂੰ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ ਯੂਨਾਈਟਿਡ ਹੋ ਕੇ ਲੜਿਆ, ਇਹੀ ਜਿਹੜਾ ਹੈਗਾ ਜਿੱਤ ਦਾ ਕਾਰਨ ਹੈ।
ਕੀ ਜਿਹੜੇ ਤੁਸੀਂ ਕਹਿੰਦੇ ਹੋ ਕਿ ਉਸ ਸਮੇਂ ਸੈਂਟੀਮੈਂਟ ਹਰਟ ਹੋਏ, ਉਹ ਬਾਈ ਸ਼ੀਰਾ ਨੂੰ ਲੈ ਕੇ ਹੋਏ ਸੀ?
ਜੀ ਜੀ ਬਿਲਕੁਲ।
ਕੀ ਗੱਲ ਹੋਈ ਸੀ ਜੀ, ਤੁਸੀਂ ਮਾੜਾ ਜਿਹਾ ਦੱਸਣੀ ਚਾਹੋ ਤਾਂ?
ਉਹ ਇਦਾਂ ਸੀਗਾ ਜੀ ਨਾ, ਉਹ ਜਦੋਂ ਉਹਨਾਂ ਦੀ ਡੈਥ ਹੋਈ 2014, 2 ਸਾਲਾਂ ਬਾਅਦ ਇੱਥੇ ਮਹਾਰਾਣੀ ਪ੍ਰਨੀਤ ਕੌਰ ਨੇ ਪ੍ਰੋਗਰਾਮ ਰੱਖੇ ਹੋਏ ਸੀ ਭਦੌੜ, ਮਹਿਲ ਕਲਾਂ, ਬਰਨਾਲਾ ਹਲਕੇ ਦੇ ਵਿੱਚ। ਇਲੈਕਸ਼ਨ ਤੋਂ ਪਹਿਲਾਂ ਜਿਸ ਤਰ੍ਹਾਂ ਹਰ ਪਾਰਟੀ ਆਗੂਆਂ ਨੂੰ ਬੂਸਟ ਕਰਨ ਵਾਸਤੇ ਮੀਟਿੰਗਾਂ ਕਰਦੀ ਹੈ, ਤਾਂ ਉਹਨਾਂ ਨੇ ਭਦੌੜ ਆਉਣਾ ਸੀ, ਤਾਂ ਮੈਨੂੰ ਇੱਕ ਦਿਨ ਪਹਿਲਾਂ ਮੈਸੇਜ ਲੱਗਿਆ ਵੀ ਤੁਹਾਡੇ ਇੰਨੇ ਵਜੇ ਘਰ ਆਉਣਗੇ। ਤੇ ਚਲੋ ਅਸੀਂ ਕਿਹਾ ਵੀ ਠੀਕ ਹੈ, ਆ ਜਾਣ। ਤਾਂ ਉਹ ਤੋਂ ਬਾਅਦ ਨੈਕਸਟ ਡੇ ਫੋਨ ਆ ਜਾਂਦਾ ਵੀ ਉਹ ਪ੍ਰੋਗਰਾਮ ਕੈਂਸਲ ਹੋ ਗਿਆ ਜੀ, ਉਹ ਹਫਤਾ ਰੁਕ ਕੇ ਬਣੂਗਾ ਜੀ। ਤਾਂ ਆਪਾਂ ਇੰਨਾ ਕੁ ਤਾਂ ਗੱਲ ਸਮਝ ਰੱਖਦੇ ਹਾਂ ਵੀ ਇਹ ਕਿਤੇ ਨਾ ਕਿਤੇ ਕੋਈ ਸ਼ਰਾਰਤ ਹੋਈ ਹੈ, ਜਾਂ ਤਾਂ ਭਦੌੜ ਦਾ ਪ੍ਰੋਗਰਾਮ ਵੀ ਕੈਂਸਲ ਹੋ ਜਾਂਦਾ, ਤੇ ਜੇ ਉਹ 2 ਸਾਲਾਂ ਬਾਅਦ ਕਿਸੇ ਨੇ ਕਿਸੇ ਦੇ ਦੁੱਖ ਚ ਆਉਣਾ ਹੋਵੇ, ਉੱਥੇ ਵੀ ਰਾਜਨੀਤੀ ਹੋਵੇ, ਤਾਂ ਫਿਰ ਤੁਸੀਂ ਉਹਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਹੋ? ਤਾਂ ਅਸੀਂ ਉਸ ਤੋਂ ਮਨ ਬਣਾ ਲਿਆ ਸੀ ਵੀ ਅਸੀਂ ਇਹਨਾਂ ਆਗੂਆਂ ਦਾ ਸਾਥ ਛੱਡਣ ਦਾ ਮਨ ਬਣਾ ਲਿਆ।
ਤੁਹਾਡੇ ਕੰਪੇਨ 'ਚ ਮੈਂ ਜਿੰਨਾ ਕੁ ਤੁਰ ਕੇ ਦੇਖਿਆ, ਮੰਡੀ 'ਚ ਹੋਵੇ, ਬਾਜ਼ਾਰ 'ਚ ਹੋਵੇ, ਆਮ ਪਿੰਡ 'ਚ, ਬਾਈ ਸ਼ੀਰੇ ਦਾ ਜ਼ਿਕਰ ਬਹੁਤ ਵੱਡੇ ਪੱਧਰ ਤੇ ਆਉਂਦਾ, ਕਿਵੇਂ ਯਾਦ ਕਰਦੇ ਹੋ?
ਦੇਖੋ, ਸੀਰਾ ਅਸਲ ਵਿੱਚ ਰਾਜਨੀਤੀ ਦੇ ਵਿੱਚ ਉਹੀ ਸੀ, ਮੇਰਾ ਤਾਂ ਰਾਜਨੀਤੀ ਵਿੱਚ ਕੋਈ ਇੰਟਰਸਟ ਨਹੀਂ ਸੀਗਾ। ਮੈਂ ਤਾਂ ਸਿਰਫ ਜਦੋਂ ਉਹਦੇ ਸਾਥੀਆਂ ਦੇ ਕਹਿਣ ਤੇ, ਕੁਝ ਲੀਡਰਸ਼ਿਪ ਦੇ ਕਹਿਣ ਤੇ, ਜਿਹੜਾ ਉਹ ਸਾਡੇ ਲਈ ਪਲੇਟਫਾਰਮ ਬਣਾਇਆ ਗਿਆ, ਮੈਂ ਤਾਂ ਉਹਨੂੰ ਸਾਂਭਣ ਵਾਸਤੇ ਅੱਗੇ ਆਇਆ ਸੀ। ਮੇਰਾ ਪਹਿਲਾਂ ਬਿਲਕੁਲ ਹੀ ਪੋਲਿਟਿਕਸ ਦੇ ਵਿੱਚ ਇੰਟਰਸਟ ਨਹੀਂ। ਮੈਂ ਸੀਰਾ ਨੂੰ ਪਿੱਛੇ ਤੋਂ ਰਹਿ ਕੇ ਸਪੋਰਟ ਕਰਦਾ ਹੁੰਦਾ ਸੀ ਤੇ ਉਹਦਾ ਬੜਾ ਉਹਨੇ ਕੰਮ ਕੀਤਾ ਹੋਇਆ ਸੀ, ਬੜੇ ਲੋਕਾਂ ਦੇ ਉਹ ਦੁੱਖ ਸੁੱਖ ਦੇ ਵਿੱਚ ਆਉਂਦਾ ਸੀ, ਮੌਕੇ ਤੇ ਖੜਦਾ ਸੀ। ਮਤਲਬ ਇਕੱਲੇ ਹਲਕੇ 'ਚ ਨਹੀਂ, ਉਹਦਾ ਪੂਰਾ ਸਟੇਟ ਦੇ ਵਿੱਚ ਅੱਜ ਵੀ ਨਾਂ, ਜਿੱਥੇ ਵੀ ਮੇਰੀ ਵੀ ਪਛਾਣ ਇਹ ਆ ਵੀ ਜਿੱਥੇ ਕਿਤੇ ਮੈਂ ਕਿਤੇ ਹੋਰ ਜਾਵਾਂ ਤਾਂ ਅਗਲਾ ਕਹਿੰਦਾ ਸੀਰੇ ਢਿੱਲੋਂ ਦਾ ਭਰਾ ਕਹਿ ਕੇ ਮੈਨੂੰ ਬੁਲਾਉਂਦੇ ਆ, ਕਾਲਾ ਢਿੱਲੋਂ ਕਹਿ ਕੇ ਘੱਟ ਬੁਲਾਉਂਦੇ ਨੇ। ਤਾਂ ਉਹਦਾ ਇੱਕ ਵੱਖਰੀ ਤਰ੍ਹਾਂ ਦਾ ਨਾਂ ਸੀ ਉਹਦਾ।
ਅੱਜ ਕਮੀ ਤਾਂ ਮਹਿਸੂਸ ਹੁੰਦੀ ਹੋਊਗੀ?
ਦੇਖੋ, ਪਰਿਵਾਰਕ ਮੈਂਬਰ ਤਾਂ ਉਹ ਜਿਵੇਂ ਆਪਾਂ ਸਿਆਣੇ ਕਹਿੰਦੇ ਉਮਰਾਂ ਭਰ ਦੇ ਰੋਣੇ ਹੁੰਦੇ, ਉਹ ਤਾਂ ਜਿੱਥੇ ਵੀ ਅਸੀਂ ਚਾਹੇ ਕਿਸੇ ਖੁਸ਼ੀ 'ਚ ਖੜੇ ਹੋਈਏ, ਚਾਹੇ ਕਿਸੇ ਗਮੀ 'ਚ ਖੜੇ ਹੋਈਏ, ਚਾਹੇ ਉੱਪਰ ਕੋਈ ਪਰਿਵਾਰਕ ਫੰਕਸ਼ਨ ਹੋਵੇ, ਜਿੱਥੇ ਵੀ ਕੋਈ ਖੁਸ਼ੀ ਗਮੀ ਦੀ ਗੱਲ ਹੁੰਦੀ, ਉੱਥੋਂ ਉਹਨਾਂ ਨੂੰ ਚੇਤੇ ਤਾਂ ਕਰਿਆ ਜਾਂਦਾ।
ਬਰਨਾਲੇ ਲਈ ਕੀ ਸੋਚਦੇ ਹੋ ਵੀ ਹੁਣ ਆਹ ਚੀਜ਼ ਜਿਹੜੀ ਆ ਬਰਨਾਲੇ 'ਚ ਕਰਨੀ ਆ? ਆਖਰੀ ਸਵਾਲ।
ਦੇਖੋ, ਕਰਨ ਵਾਲੇ ਤਾਂ ਬਹੁਤ ਕੰਮ ਨੇ ਇੱਥੇ, ਜਿਹੜੀਆਂ ਲੋਕਾਂ ਦੀਆਂ ਬੇਸਿਕ ਨੀਡਸ ਨੇ। ਹੁਣ ਵੀ ਮੈਂ ਕੱਲ੍ਹ ਵੀ ਇੱਕ ਦੋ ਥਾਈਂ ਗਿਆ ਸੀ, ਉੱਥੇ ਅਜੇ ਤਾਂ ਪੀਣ ਦੇ ਪਾਣੀ ਦੀ ਪ੍ਰੋਬਲਮ ਵੀ ਹੈ, ਸੀਵਰੇਜ ਦੀ ਪ੍ਰੋਬਲਮ ਵੀ ਹੈ, ਕਾਫੀ ਲੋਕਾਂ ਦਾ ਜਿਹੜਾ ਜੀਵਨ ਪੱਧਰ ਨੀਵਾਂ ਜਦੋਂ ਅਸੀਂ ਆਊਟਰ ਤੇ ਚਲੇ ਜਾਈਏ। ਤੇ ਮੇਰੀ ਜਿਹੜੀ ਫਸਟ ਪ੍ਰੈਫਰੈਂਸ, ਮੈਂ ਇੱਥੇ ਇੱਕ ਹਸਪੀਟਲ ਬਣਾਇਆ ਸੀ ਸਰਦਾਰ ਬਲਬੀਰ ਸਿੰਘ ਸਿੱਧੂ ਨੇ, ਜੋ ਉਸ ਟਾਈਮ ਹੈਲਥ ਮਿਨਿਸਟਰ ਸੀ, ਉਹ ਸਾਡੇ ਹਲਕੇ ਦੇ ਹੈ। ਉਹਨਾਂ ਦੀ ਸੋਚ ਸੀ ਯਾਰ ਮੈਂ ਆਪਣੇ ਹਲਕੇ ਲਈ ਕੁਝ ਕਰਾਂ। ਉਹਨਾਂ ਨੇ ਇੱਕ ਬੜਾ ਵੱਡਾ ਹਸਪੀਟਲ ਬਣਾਇਆ ਸੀ, 40 ਕਰੋੜ ਰੁਪਈਆ ਸੈਂਕਸ਼ਨ ਵੀ ਕਰਤਾ ਸੀ, ਨੀਂਹ ਪੱਥਰ ਵੀ ਰੱਖਿਆ ਗਿਆ ਹਸਪੀਟਲ ਦਾ। ਤਾਂ ਜਿਹੜੇ ਆਮ ਆਦਮੀ ਪਾਰਟੀ ਨੇ ਉਹਨੂੰ ਠੰਡੇ ਬਸਤੇ 'ਚ ਪਾਤਾ। ਤੇ ਮੈਂ ਚਾਹੁੰਦਾ ਵੀ ਜੇ ਮੈਂ ਮੇਰੇ ਉਦਮ ਨਾਲ, ਮੇਰੇ ਰੌਲਾ ਪਾਉਣ ਨਾਲ, ਮੇਰੇ ਕੋਈ ਕਿਸੇ ਨੂੰ ਜਾ ਕੇ CM ਨੂੰ ਮਿਲਣਾ ਜਾਂ ਹੈਲਥ ਮਿਨਿਸਟਰ ਨੂੰ ਮਿਲਣਾ, ਜੇ ਉਹ ਹਸਪਤਾਲ ਦਾ ਕੰਮ ਸ਼ੁਰੂ ਹੋ ਜੇ ਤਾਂ ਇਕੱਲੇ ਸਾਡੇ ਜ਼ਿਲ੍ਹੇ ਨੂੰ ਨਹੀਂ, ਆਸੇ ਪਾਸੇ ਦੇ ਪੰਜ ਚਾਰ ਜ਼ਿਲ੍ਹਿਆਂ ਨੂੰ ਉਹਦੀ ਬੜੀ ਵੱਡੀ ਰਿਲੀਫ ਮਿਲੂਗੀ। ਜਿਵੇਂ ਇੱਥੇ ਤੁਸੀਂ ਦੇਖੋ ਵੀ ਸਾਡੇ ਕੋਈ ਮੇਜਰ ਐਕਸੀਡੈਂਟ ਹੋ ਜੇ ਤਾਂ ਇੱਥੇ ਫਸਟ ਏਡ ਤੋਂ ਬਿਨਾਂ ਕੋਈ ਪ੍ਰਬੰਧ ਨਹੀਂ ਹੈ। ਜਦੋਂ ਤੱਕ ਬੰਦਾ ਲੁਧਿਆਣੇ, ਪਟਿਆਲੇ ਜਾਂਦਾ ਤਾਂ ਬਹੁਤ ਸਾਰੇ ਡੈਥ ਹੋ ਜਾਂਦੀ ਹੈ। ਤੇ ਮੈਂ ਇਹ ਵੀ ਮਹਿਸੂਸ ਕਰਦਾ ਜੇ ਇੱਥੇ ਚੰਗਾ ਹਸਪਤਾਲ ਹੁੰਦਾ ਤਾਂ ਸੀਰਾ ਦੇ ਵੀ ਸਾਨੂੰ ਉਹਨੂੰ ਬਚਾਇਆ ਜਾ ਸਕਦਾ ਸੀ। ਮੇਰਾ ਇੱਕ ਵੱਡਾ ਬ੍ਰਦਰ ਸੀ, ਉਹਦਾ ਵੀ ਐਕਸੀਡੈਂਟ ਹੋ ਗਿਆ ਸੀ, ਉਹਨੂੰ ਵੀ ਬਚਾਇਆ ਜਾ ਸਕਦਾ ਸੀ। ਤਾਂ ਮੇਰੇ ਲਈ ਇਹਦੇ ਲਈ ਮੈਂ ਚਾਹੁੰਦਾ ਵੀ ਇਹ ਮੇਰਾ ਇੱਕ ਮੇਨ ਮੇਰੇ ਜਿਹੜਾ ਏਜੰਡੇ ਤੇ ਆ ਵੀ ਮੈਂ ਹਸਪੀਟਲ ਦੀ ਲੜਾਈ ਲੜਾਂ। ਚਾਹੇ ਮੈਂ ਮੁੱਖ ਮੰਤਰੀ ਸਾਹਿਬ ਨੂੰ, ਹੈਲਥ ਮਿਨਿਸਟਰ ਮੈਂ ਮਿਲ ਕੇ ਵੀ ਰਿਕੁਐਸਟ ਕਰੂੰਗਾ ਵੀ ਸਾਡਾ ਇਹ ਹਸਪਤਾਲ ਸਾਨੂੰ ਦਿਓ। ਇਹਨੂੰ ਮੈਂ ਵਿਧਾਨ ਸਭਾ 'ਚ ਵੀ ਉਠਾਊਂਗਾ। ਜੇਕਰ ਮੈਨੂੰ ਇਸ ਹਸਪਤਾਲ ਦੀ ਸੜਕ ਤੇ ਬੈਠ ਕੇ ਲੜਾਈ ਲੜਨ ਦੀ ਲੋੜ ਪਈ ਤਾਂ ਮੈਂ ਉਹ ਵੀ ਲੜਾਈ ਲੜੂੰਗਾ।
ਤਾਂ ਤੁਸੀਂ ਸੁਣਿਆ ਬਾਈ ਦਾ ਸਿਆਸੀ ਸਫ਼ਰ ਵੀ, ਬਹੁਤ ਛੋਟੀ ਜਿਹੀ ਗੱਲਬਾਤ ਹੋਈ ਹੈ। ਉਮੀਦ ਕਰਾਂਗੇ ਅਗਲੀ ਵਾਰ ਗੱਲਬਾਤ ਖੁੱਲ੍ਹ ਕੇ ਹੋਵੇ ਤੇ ਕੁਝ ਹੋਰ ਗੱਲਾਂ ਸਾਂਝੀਆਂ ਕਰਾਂਗੇ। ਬਾਈ ਜੀ, ਸਾਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you brother, thank you very much.
ਜੁੜੇ ਰਹੋ Lok Point News ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।